ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਹਾਣੀ ਨੂੰ ਪੂਰਾ ਸੁਣਨਾ, ਜੇਕਰ ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ। ਕੋਮਲ ਜਦੋਂ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਆਈ ਤਾਂ ਉਸਦੇ ਮਨ ਵਿੱਚ ਕਈ ਤਰ੍ਹਾਂ ਦੇ ਡਰ ਅਤੇ ਸ਼ੰਕੇ ਸਨ, ਪਰ ਉੱਥੇ ਪਹੁੰਚਦਿਆਂ ਹੀ ਉਸਦੇ ਸਾਰੇ ਡਰ ਦੂਰ ਹੋ ਗਏ। ਉਸ ਨੂੰ ਸੱਸ ਸਹੁਰੇ ਦੇ ਰੂਪ ਵਿੱਚ ਪਿਆਰ ਕਰਨ ਵਾਲੇ ਮਾਤਾ-ਪਿਤਾ ਮਿਲੇ ਤੇ ਨਣਦ ਦੇ ਰੂਪ ਵਿੱਚ ਇੱਕ ਅਜਿਹੀ ਸਹੇਲੀ ਮਿਲੀ ਜਿਸ ਨੂੰ ਉਹ ਆਪਣੇ ਦਿਲ ਦੀ ਹਰ ਗੱਲ ਸਾਂਝੀ ਕਰ ਸਕਦੀ ਸੀ। ਕੋਮਲ ਦਾ ਸਹੁਰਾ ਪਰਿਵਾਰ ਉਸ ਲਈ ਇੱਕ ਸਵਰਗ ਵਰਗਾ ਸੀ, ਜਿੱਥੇ ਉਸ ਨੂੰ ਧੀ ਵਾਲਾ ਮਾਣ ਸਤਿਕਾਰ ਮਿਲਦਾ ਸੀ। ਸਮਾਂ ਬੀਤਦਾ ਗਿਆ ਅਤੇ ਕੋਮਲ ਦੀ ਨਣਦ ਸਿਮਰਨ ਦੇ ਵਿਆਹ ਦਾ ਦਿਨ ਆ ਗਿਆ। ਸਾਰੇ ਪਰਿਵਾਰ ਨੇ ਬੜੇ ਚਾਅ ਨਾਲ ਸਿਮਰਨ ਨੂੰ ਵਿਦਾ ਕੀਤਾ, ਪਰ ਕਿਸਮਤ ਦੀ ਖੇਡ ਦੇਖੋ, ਜਿਸ ਕੋਮਲ ਨੂੰ ਖੁਦ ਇੰਨਾ ਚੰਗਾ ਪਰਿਵਾਰ ਮਿਲਿਆ ਸੀ, ਉਸ ਦੀ ਨਣਦ ਦੇ ਹਿੱਸੇ ਉਹ ਖੁਸ਼ੀ ਨਾ ਆਈ। ਸਿਮਰਨ ਦੀ ਸੱਸ ਦਾ ਸੁਭਾਅ ਬਹੁਤ ਹੀ ਸਖਤ ਅਤੇ ਕਠੋਰ ਸੀ। ਉਹ ਗੱਲ-ਗੱਲ ਤੇ ਸਿਮਰਨ ਨੂੰ ਟੋਕਦੀ ਰਹਿੰਦੀ ਤੇ ਉਸ ਦੇ ਕੰਮਾਂ ਵਿੱਚ ਨੁਕਸ ਕੱਢਦੀ ਰਹਿੰਦੀ। ਭਾਵੇਂ ਸਿਮਰਨ ਕਿੰਨੀ ਵੀ ਮਿਹਨਤ ਕਰਦੀ, ਪਰ ਉਸ ਦੀ ਸੱਸ ਕਦੇ ਵੀ ਸੰਤੁਸ਼ਟ ਨਾ ਹੁੰਦੀ। ਘਰ ਵਿੱਚ ਹਰ ਵੇਲੇ ਤਣਾਅ ਦਾ ਮਾਹੌਲ ਬਣਿਆ ਰਹਿੰਦਾ। ਜਦੋਂ ਸਿਮਰਨ ਪੇਕੇ ਆਉਂਦੀ ਤਾਂ ਉਸ ਦੀਆਂ ਉਦਾਸ ਅੱਖਾਂ ਸਾਰੀ ਕਹਾਣੀ ਬਿਆਨ ਕਰ ਦਿੰਦੀਆਂ। ਕੋਮਲ ਇਹ ਸਭ ਦੇਖ ਕੇ ਬਹੁਤ ਦੁਖੀ ਹੁੰਦੀ। ਉਸ ਨੂੰ ਅਹਿਸਾਸ ਹੋਇਆ ਕਿ ਇੱਕੋ ਸਮਾਜ ਵਿੱਚ ਰਹਿ ਕੇ ਵੀ ਹਰ ਧੀ ਦੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ। ਜਿੱਥੇ ਇੱਕ ਨੂੰ ਸਹੁਰੇ ਘਰ ਵਿੱਚ ਮਾਪਿਆਂ ਵਰਗਾ ਪਿਆਰ ਮਿਲਦਾ ਸੀ, ਉੱਥੇ ਦੂਜੀ ਨੂੰ ਨਿੱਕੀਆਂ-ਨਿੱਕੀਆਂ ਗੱਲਾਂ ਲਈ ਸੰਘਰਸ਼ ਕਰਨਾ ਪੈਂਦਾ ਹੈ। ਇਸ ਸਥਿਤੀ ਨੇ ਕੋਮਲ ਨੂੰ ਹੋਰ ਵੀ ਸੰਵੇਦਨਸ਼ੀਲ ਬਣਾ ਦਿੱਤਾ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੀ ਨਣਦ ਦੀ ਹਿੰਮਤ ਬਣੇਗੀ ਅਤੇ ਆਪਣੇ ਸੱਸ-ਸਹੁਰੇ ਦੇ ਨਾਲ ਮਿਲ ਕੇ ਸਿਮਰਨ ਦੇ ਸਹੁਰਿਆਂ ਨਾਲ ਗੱਲ ਕਰੇਗੀ, ਤਾਂ ਜੋ ਉਸ ਦੀ ਨਣਦ ਦੀ ਜ਼ਿੰਦਗੀ ਵਿੱਚ ਵੀ ਉਹੋ ਜਿਹਾ ਸੁੱਖ ਆ ਸਕੇ ਜੋ ਉਸ ਨੂੰ ਖੁਦ ਮਿਲਿਆ ਸੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਰ ਸੱਸ ਨੂੰ ਆਪਣੀ ਨੂੰਹ ਵਿੱਚੋਂ ਧੀ ਦੇਖਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ ਉਹਨਾਂ ਦੀਆਂ ਆਪਣੀਆਂ ਧੀਆਂ ਨੇ ਵੀ ਕਿਸੇ ਹੋਰ ਘਰ ਦੀਆਂ ਨੂੰਹਾਂ ਬਣਨਾ ਹੁੰਦਾ ਹੈ। ਜਿੱਥੇ ਕੋਮਲ ਦਾ ਵਿਆਹ ਇੱਕ ਬਹੁਤ ਹੀ ਸੁਲਝੇ ਹੋਏ ਪਰਿਵਾਰ ਵਿੱਚ ਹੋਇਆ ਸੀ, ਉਸ ਦੀ ਸੱਸ ਗੁਰਮੀਤ ਕੌਰ ਨੇ ਪਹਿਲੇ ਦਿਨ ਹੀ ਉਸ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਸੀ, "ਧੀਏ, ਇਹ ਘਰ ਤੇਰਾ ਹੈ। ਇੱਥੇ ਤੂੰ ਨੂੰਹ ਬਣ ਕੇ ਨਹੀਂ, ਸਗੋਂ ਇਸ ਘਰ ਦੀ ਧੀ ਬਣ ਕੇ ਰਹਿਣਾ ਹੈ।" ਉਸ ਦੀ ਨਣਦ ਸਿਮਰਨ ਤਾਂ ਜਿਵੇਂ ਉਸ ਦੀ ਸੱਜੀ ਬਾਂਹ ਬਣ ਗਈ ਸੀ। ਦੋਵੇਂ ਜਣੀਆਂ ਇਕੱਠੀਆਂ ਰਸੋਈ ਵਿੱਚ ਕੰਮ ਕਰਦੀਆਂ, ਹੱਸਦੀਆਂ ਅਤੇ ਘੁੰਮਣ-ਫਿਰਨ ਜਾਂਦੀਆਂ। ਪਰ ਵਕਤ ਹਮੇਸ਼ਾ ਇੱਕੋ ਜਿਹਾ ਨਹੀਂ ਰਹਿੰਦਾ। ਸਿਮਰਨ ਦਾ ਵਿਆਹ ਦੂਜੇ ਸ਼ਹਿਰ ਹੋ ਗਿਆ। ਜਦੋਂ ਸਿਮਰਨ ਵਿਆਹ ਤੋਂ ਮਹੀਨੇ ਬਾਅਦ ਪਹਿਲੀ ਵਾਰ ਪੇਕੇ ਆਈ ਤਾਂ ਉਸ ਦੇ ਚਿਹਰੇ ਦੀ ਉਹ ਪੁਰਾਣੀ ਰੌਣਕ ਕਿਧਰੇ ਗਾਇਬ ਸੀ। ਕੋਮਲ ਨੇ ਜਦੋਂ ਸਿਮਰਨ ਨੂੰ ਉਦਾਸ ਵੇਖਿਆ ਤਾਂ ਉਸ ਕੋਲ ਜਾ ਕੇ ਬੈਠ ਗਈ ਤੇ ਪਿਆਰ ਨਾਲ ਪੁੱਛਿਆ, "ਸਿਮਰਨ, ਕੀ ਗੱਲ ਹੈ? ਤੂੰ ਪਹਿਲਾਂ ਵਾਂਗ ਚਹਿਕ ਨਹੀਂ ਰਹੀ। ਕੀ ਸਹੁਰੇ ਘਰ ਵਿੱਚ ਸਭ ਠੀਕ ਹੈ?" ਸਿਮਰਨ ਦੀਆਂ ਅੱਖਾਂ ਭਰ ਆਈਆਂ। ਉਸ ਨੇ ਕੋਮਲ ਦਾ ਹੱਥ ਫੜ ਕੇ ਕਿਹਾ, "ਭਾਬੀ, ਮੈਂ ਤਾਂ ਸਮਝਦੀ ਸੀ ਕਿ ਸਾਰੇ ਸਹੁਰੇ ਘਰ ਤੁਹਾਡੇ ਵਰਗੇ ਹੁੰਦੇ ਹਨ, ਪਰ ਉੱਥੇ ਤਾਂ ਮੇਰੀ ਸੱਸ ਹਰ ਵੇਲੇ ਮੇਰੀਆਂ ਗਲਤੀਆਂ ਲੱਭਦੀ ਰਹਿੰਦੀ ਹੈ। ਜੇ ਮੈਂ ਚਾਹ ਬਣਾਵਾਂ ਤਾਂ ਕਹਿੰਦੇ ਨੇ ਫਿੱਕੀ ਹੈ, ਜੇ ਕੱਪੜੇ ਧੋਵਾਂ ਤਾਂ ਕਹਿੰਦੇ ਨੇ ਸਾਫ਼ ਨਹੀਂ ਹੋਏ। ਮੈਨੂੰ ਤਾਂ ਸਾਹ ਲੈਣ ਲੱਗੇ ਵੀ ਸੋਚਣਾ ਪੈਂਦਾ ਹੈ।" ਕੋਮਲ ਨੇ ਉਸ ਨੂੰ ਹੌਸਲਾ ਦਿੱਤਾ, "ਤੂੰ ਫ਼ਿਕਰ ਨਾ ਕਰ, ਰਿਸ਼ਤੇ ਸਮਾਂ ਲੈਂਦੇ ਨੇ।" ਕੁਝ ਦਿਨਾਂ ਬਾਅਦ ਜਦੋਂ ਸਿਮਰਨ ਦੀ ਸੱਸ ਮਨਜੀਤ ਕੌਰ ਉਸ ਨੂੰ ਲੈਣ ਆਈ ਤਾਂ ਉਹ ਗੱਲ-ਗੱਲ 'ਤੇ ਸਿਮਰਨ ਨੂੰ ਸਭ ਦੇ ਸਾਹਮਣੇ ਟੋਕਣ ਲੱਗੀ। ਕੋਮਲ ਤੋਂ ਰਿਹਾ ਨਾ ਗਿਆ। ਉਸ ਨੇ ਬੜੀ ਨਿਮਰਤਾ ਨਾਲ ਆਪਣੀ ਸੱਸ ਗੁਰਮੀਤ ਕੌਰ ਦੇ ਸਾਹਮਣੇ ਸਿਮਰਨ ਦੀ ਸੱਸ ਨੂੰ ਕਿਹਾ, "ਆਪ ਜੀ ਬੁਰਾ ਨਾ ਮਨਾਉਣਾ, ਪਰ ਮੈਂ ਵੀ ਇਸ ਘਰ ਦੀ ਨੂੰਹ ਹਾਂ। ਮੇਰੀ ਸੱਸ ਨੇ ਮੈਨੂੰ ਕਦੇ ਵੀ ਨਹੀਂ ਟੋਕਿਆ, ਸਗੋਂ ਹਮੇਸ਼ਾ ਮੇਰੀ ਹਿੰਮਤ ਵਧਾਈ ਹੈ। ਅੱਜ ਜੇ ਮੈਂ ਇਸ ਘਰ ਨੂੰ ਆਪਣਾ ਮੰਨਦੀ ਹਾਂ ਤਾਂ ਉਹ ਇਹਨਾਂ ਦੇ ਪਿਆਰ ਕਰਕੇ ਹੈ। ਸਿਮਰਨ ਵੀ ਤੁਹਾਡੇ ਘਰ ਨੂੰ ਆਪਣਾ ਬਣਾਉਣਾ ਚਾਹੁੰਦੀ ਹੈ, ਬੱਸ ਉਸ ਨੂੰ ਥੋੜ੍ਹੇ ਪਿਆਰ ਅਤੇ ਵਿਸ਼ਵਾਸ ਦੀ ਲੋੜ ਹੈ।" ਮਨਜੀਤ ਕੌਰ ਪਹਿਲਾਂ ਤਾਂ ਹੈਰਾਨ ਹੋਈ, ਪਰ ਜਦੋਂ ਉਸ ਨੇ ਗੁਰਮੀਤ ਕੌਰ ਦੇ ਚਿਹਰੇ 'ਤੇ ਆਪਣੀ ਨੂੰਹ ਕੋਮਲ ਲਈ ਮਾਣ ਦੇਖਿਆ ਤਾਂ ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਮਹਿਸੂਸ ਕੀਤਾ, ਜੇ ਉਹ ਸਿਮਰਨ ਨੂੰ ਪਿਆਰ ਦੇਵੇਗੀ ਤਾਂ ਹੀ ਸਿਮਰਨ ਉਸ ਦੇ ਘਰ ਨੂੰ ਸਵਰਗ ਬਣਾ ਸਕੇਗੀ। ਕੋਮਲ ਨੇ ਨਾ ਸਿਰਫ਼ ਆਪਣਾ ਘਰ ਵਸਾਇਆ, ਸਗੋਂ ਆਪਣੀ ਸੂਝ-ਬੂਝ ਨਾਲ ਆਪਣੀ ਨਣਦ ਦੇ ਉੱਜੜ ਰਹੇ ਸੁਪਨਿਆਂ ਨੂੰ ਵੀ ਬਚਾ ਲਿਆ। ਉਸ ਦਿਨ ਤੋਂ ਬਾਅਦ ਸਿਮਰਨ ਦੀ ਸੱਸ ਦਾ ਵਤੀਰਾ ਬਦਲਣ ਲੱਗਾ ਤੇ ਰਿਸ਼ਤਿਆਂ ਵਿੱਚ ਮਿਠਾਸ ਆ ਗਈ। ਸਿਮਰਨ ਨੂੰ ਸਹੁਰੇ ਗਿਆਂ ਅਜੇ ਕੁਝ ਹੀ ਮਹੀਨੇ ਹੋਏ ਸਨ ਕਿ ਇੱਕ ਰਾਤ ਅਚਾਨਕ ਉਸ ਦੀ ਸੱਸ ਮਨਜੀਤ ਕੌਰ ਦੀ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ। ਉਹਨਾਂ ਨੂੰ ਤੇਜ਼ ਬੁਖ਼ਾਰ ਚੜ੍ਹ ਗਿਆ ਤੇ ਸਾਹ ਲੈਣ ਵਿੱਚ ਵੀ ਤਕਲੀਫ਼ ਹੋਣ ਲੱਗੀ। ਸਿਮਰਨ ਦੇ ਪਤੀ ਤੇ ਸਹੁਰਾ ਸਾਹਿਬ ਉਸ ਵੇਲੇ ਸ਼ਹਿਰ ਤੋਂ ਬਾਹਰ ਕਿਸੇ ਕੰਮ ਗਏ ਹੋਏ ਸਨ। ਸਿਮਰਨ ਚਾਹੁੰਦੀ ਤਾਂ ਉਹ ਵੀ ਉਹੀ ਰੁੱਖਾਪਣ ਦਿਖਾ ਸਕਦੀ ਸੀ ਜੋ ਉਸ ਦੀ ਸੱਸ ਉਸ ਨਾਲ ਕਰਦੀ ਸੀ। ਪਰ ਕੋਮਲ ਨੇ ਉਸ ਨੂੰ ਹਮੇਸ਼ਾ ਇੱਕ ਗੱਲ ਸਿਖਾਈ ਸੀ, ਬੁਰਾਈ ਦਾ ਜਵਾਬ ਭਲਾਈ ਨਾਲ ਦੇਣਾ ਹੀ ਅਸਲੀ ਸੰਸਕਾਰ ਹਨ। ਸਿਮਰਨ ਨੇ ਬਿਨਾਂ ਘਬਰਾਏ ਤੁਰੰਤ ਡਾਕਟਰ ਨੂੰ ਫ਼ੋਨ ਕੀਤਾ। ਸਾਰੀ ਰਾਤ ਉਹ ਮਨਜੀਤ ਕੌਰ ਦੇ ਸਿਰ 'ਤੇ ਪਾਣੀ ਦੀਆਂ ਪੱਟੀਆਂ ਰੱਖਦੀ ਰਹੀ। ਜਦੋਂ ਮਨਜੀਤ ਕੌਰ ਨੂੰ ਉਲਟੀ ਆਈ ਜਾਂ ਉਸ ਦੀ ਹਾਲਤ ਖ਼ਰਾਬ ਹੋਈ ਤਾਂ ਸਿਮਰਨ ਨੇ ਬਿਨਾਂ ਕਿਸੇ ਘਿਰਣਾ ਦੇ ਆਪਣੀ ਮਾਂ ਵਾਂਗ ਉਹਨਾਂ ਦੀ ਸੇਵਾ ਕੀਤੀ। ਉਸ ਨੇ ਅੱਧੀ ਰਾਤ ਨੂੰ ਉੱਠ ਕੇ ਕਾੜ੍ਹਾ ਬਣਾਇਆ ਤੇ ਹਰ ਘੰਟੇ ਬਾਅਦ ਦਵਾਈ ਦਿੱਤੀ। ਅਗਲੀ ਸਵੇਰ ਜਦੋਂ ਮਨਜੀਤ ਕੌਰ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਦੇਖਿਆ ਕਿ ਸਿਮਰਨ ਉਹਨਾਂ ਦੇ ਪੈਰਾਂ ਕੋਲ ਫ਼ਰਸ਼ 'ਤੇ ਹੀ ਬੈਠੀ-ਬੈਠੀ ਸੌਂ ਗਈ ਸੀ। ਉਸ ਦੇ ਹੱਥ ਵਿੱਚ ਅਜੇ ਵੀ ਗਿੱਲਾ ਰੁਮਾਲ ਸੀ। ਮਨਜੀਤ ਕੌਰ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਦੇ ਹੰਝੂ ਆ ਗਏ। ਉਹਨਾਂ ਨੇ ਹੌਲੀ ਜਿਹੇ ਸਿਮਰਨ ਦੇ ਸਿਰ 'ਤੇ ਹੱਥ ਰੱਖਿਆ। ਸਿਮਰਨ ਦੀ ਅੱਖ ਖੁੱਲ੍ਹ ਗਈ। ਉਹ ਇੱਕਦਮ ਉੱਠੀ ਤੇ ਬੋਲੀ, "ਮਾਂ ਜੀ, ਹੁਣ ਤੁਹਾਡੀ ਤਬੀਅਤ ਕਿਵੇਂ ਹੈ? ਮੈਂ ਡਾਕਟਰ ਨੂੰ ਦੁਬਾਰਾ ਫ਼ੋਨ ਕਰਾਂ?" ਮਨਜੀਤ ਕੌਰ ਨੇ ਸਿਮਰਨ ਨੂੰ ਟੋਕਦਿਆਂ ਕਿਹਾ, "ਨਹੀਂ ਧੀਏ, ਹੁਣ ਮੈਂ ਠੀਕ ਹਾਂ। ਮੇਰੀ ਸਰੀਰਕ ਬਿਮਾਰੀ ਤਾਂ ਡਾਕਟਰ ਨੇ ਠੀਕ ਕਰ ਦਿੱਤੀ, ਪਰ ਮੇਰੇ ਮਨ ਦੀ ਕੜਵਾਹਟ ਤੇਰੇ ਪਿਆਰ ਨੇ ਦੂਰ ਕਰ ਦਿੱਤੀ ਹੈ। ਮੈਂ ਤੈਨੂੰ ਗੱਲ-ਗੱਲ 'ਤੇ ਟੋਕਦੀ ਰਹੀ, ਤੈਨੂੰ ਨੀਵਾਂ ਦਿਖਾਉਂਦੀ ਰਹੀ, ਪਰ ਜਦੋਂ ਮੈਨੂੰ ਲੋੜ ਪਈ ਤਾਂ ਸਿਰਫ਼ ਤੂੰ ਹੀ ਮੇਰੇ ਕੋਲ ਖੜ੍ਹੀ ਸੀ।" ਜਦੋਂ ਕੋਮਲ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਸ ਦਾ ਸਿਰ ਮਾਣ ਨਾਲ ਉੱਚਾ ਹੋ ਗਿਆ। ਉਸ ਨੇ ਸਿਮਰਨ ਨੂੰ ਫ਼ੋਨ ਕਰਕੇ ਕਿਹਾ, "ਸਿਮਰਨ, ਅੱਜ ਤੂੰ ਸਾਬਤ ਕਰ ਦਿੱਤਾ ਕਿ ਰਿਸ਼ਤੇ ਤੋੜਨ ਨਾਲ ਨਹੀਂ, ਸਗੋਂ ਸਬਰ ਅਤੇ ਸੇਵਾ ਨਾਲ ਜਿੱਤੇ ਜਾਂਦੇ ਹਨ। ਪਿਆਰ ਤੇ ਸੇਵਾ ਵਿੱਚ ਉਹ ਤਾਕਤ ਹੈ ਜੋ ਸਭ ਤੋਂ ਕਠੋਰ ਇਨਸਾਨ ਨੂੰ ਵੀ ਬਦਲ ਸਕਦੀ ਹੈ।" ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੱਲ੍ਹ। ਬਹੁਤ ਬਹੁਤ ਧੰਨਵਾਦ ਜੀ।